ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ। ਗੁਰ ਪੀਰ ਹਾਮਾ ਤਾਂ ਪਰ ਜੋ ਮੁਰਦਾਰ ਨ ਖਾਏ। ਗੱਲੀ ਭਿਸਤ ਨ ਜਾਈਐ ਛੁਟੈ ਸੱਚ ਕਮਾਏ। ਮਾਰਨ ਪਾਹੇ ਹਰਾਮ ਮੈਂ ਹੋਏ ਹਲਾਲ ਨ ਜਾਏ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਨ, ਪ੍ਰਤਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹਲਾ ਪਹਿਲਾ। ਘਰ ਸਤਮਾ ਇਕ ਓੰਕਾਰ ਸਤਿਗੁਰ ਪ੍ਰਸਾਦ। ਜੋਗ ਨ ਖਿੰਥਾ ਜੋਗ ਨ ਡੰਡੈ, ਜੋਗ ਨ ਭਸਮ ਚੜਾਈਐ। ਜੋਗ ਨ ਮੁੰਦੀ ਮੂੰਡ ਮੁੰਡਾਇਐ, ਜੋਗ ਨ ਸਿੰਘੀ ਵਾਈਐ। ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਇਬ ਪਾਈਐ।
ਗੱਲੀ ਜੋਗ ਨ ਹੋਈ, ਏਕ ਦ੍ਰਿਸ਼ਟ ਕਰ ਸਮਸਰ ਜਾਣੈ। ਜੋਗੀ ਕਹੀਐ ਸੋਈ। ਰਹਾਉ। ਜੋਗ ਨ ਬਾਹਰ ਮੜੀ ਮਸਾਣੀ, ਜੋਗ ਨ ਤਾੜੀ ਲਾਈਐ। ਜੋਗ ਨ ਦੇਸ ਦਿਸੰਤਰ ਭਵਿਐ, ਜੋਗ ਨ ਤੀਰਥ ਨਾਈਐ। ਅੰਜਨ ਮਾਹੀ ਨਿਰੰਜਨ ਰਹੀਐ, ਜੋਗ ਜੁਗਤ ਇਵ ਪਾਈਐ। ਸਤਿਗੁਰ ਭੇਟੈ ਤਾਂ ਸਹਸਾ ਤੁਟੈ, ਧਾਵਤ ਵਰਜ ਰਹਾਈਐ। ਨਿਚਰ ਚਰੈ ਸਹਿਜ ਧੁਨ ਲਾਗੈ, ਘਰ ਹੀ ਪਰਚਾ ਪਾਈਐ। ਅੰਜਨ ਮਾਹੀ ਨਿਰੰਜਨ ਰਹੀਐ, ਜੋਗ ਜੁਗਤ ਇਵ ਪਾਈਐ। ਨਾਨਕ ਜੀਵਤਿਆਂ ਮਰ ਰਹੀਐ, ਐਸਾ ਜੋਗ ਕਮਾਈਐ। ਬਾਜੀ ਬਾਝੋਂ ਸਿੰਘੀ ਬਾਜੈ, ਤਉ ਨਿਰਭਉ ਪਦ ਪਾਈਐ। ਅੰਜਨ ਮਾਹੀ ਨਿਰੰਜਨ ਰਹੀਐ, ਜੋਗ ਜੁਗਤ ਤਉ ਪਾਈਐ। ਅੰਜਨ ਮਾਹੀ ਨਿਰੰਜਨ ਰਹੀਐ, ਜੋਗ ਜੁਗਤ ਤਉ ਪਾਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਥੋੜਾ ਸਮਾਂ ਅੱਜ ਦੇ hukamnama Sahib ਦੀ ਵਿਚਾਰ ਦੇ ਨਾਲ ਆਪਾਂ ਸਾਰੇ ਸਾਂਝ ਪਾਈਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ ਹੈ ਸੱਤ ਸੌ ਤੀਹ ਅੰਗ ਦੇ ਉੱਤੇ ਸੁਭਾਇਮਾਨ।
ਸੂਹੀ ਮਹੱਲਾ ਪਹਿਲਾ, ਸੂਹੀ ਰਾਗ ਦੇ ਵਿੱਚ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ। ਘਰ ਸੱਤਵਾਂ, ਸੱਤਵੇਂ ਘਰ ਸੁਰਤਾਲ ਦੇ ਵਿੱਚ ਗਾਉਣ ਦੀ ਇਸ ਸ਼ਬਦ ਨੂੰ ਹਦਾਇਤ ਗੁਰੂ ਸਾਹਿਬ ਨੇ ਕੀਰਤਨੀਆਂ ਨੂੰ ਕੀਤੀ ਕਿ ਇਸ ਸ਼ਬਦ ਨੂੰ ਜੇ ਵਾਜੇ ਤੇ ਗਾਉਣਾ ਹੈ ਤਾਂ ਇਹਨੂੰ ਸੱਤਵੇਂ ਘਰ ਸੁਰਤਾਲ ਦੇ ਵਿੱਚ ਗਾਉਣਾ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਿ ਪਰਮਾਤਮਾ ਇੱਕ ਹੈ, ਇਹਨੂੰ ਅਸੀਂ ਵੰਡੀਆਂ ਨਾ ਪਾਈਏ, ਦੋ ਤਿੰਨ ਚਾਰ ਇਦਾਂ ਨਾ ਕਹੀਏ। ਪਰਮਾਤਮਾ ਇੱਕ ਹੈ, ਉਹਦਾ ਨਾਮ ਵੱਖਰੇ ਵੱਖਰੇ ਹੋ ਸਕਦੇ ਆ। ਨਾਮ ਕਰਕੇ ਕੋਈ ਰਾਮ ਕਹਿੰਦਾ, ਕੋਈ ਅੱਲਾ ਕਹਿੰਦਾ, ਕੋਈ ਵਾਹਿਗੁਰੂ ਕਹਿੰਦਾ, ਕੋਈ ਭਗਵਾਨ ਕਹਿੰਦਾ, ਪਰ ਹੈ ਪਰਮਾਤਮਾ ਇੱਕ। ਸਤਿਗੁਰ ਪ੍ਰਸਾਦ ਕਹਿੰਦੇ ਉਹ ਮਿਲਦਾ ਕਿਵੇਂ ਹੈ ਜੀ? ਕਹਿੰਦੇ ਜਦੋਂ ਸਤਿਗੁਰੂ ਦੀ ਕਿਰਪਾ ਹੋ ਜੇ ਨਾ, ਉਦੋਂ ਉਹਦਾ ਮਿਲਾਪ ਹੋ ਜਾਂਦਾ। ਇੱਥੇ ਗੁਰੂ ਸਾਹਿਬ ਨੇ ਸਾਨੂੰ ਸਮਝਾਇਆ ਕਿ ਉਸ ਪਰਮਾਤਮਾ ਦੇ ਨਾਲ ਜੇ ਮਿਲਾਪ ਕਰਨਾ ਹੈ ਤਾਂ ਪਹਿਲਾਂ ਗੁਰੂ ਐਸਾ ਹੋਣਾ ਚਾਹੀਦਾ ਜਿਹੜਾ ਆਪ ਉਹਦੇ ਵਿੱਚ ਅਭੇਦ ਹੋਵੇ। ਜੇ ਅਸੀਂ ਕਹੀਏ ਵੀ ਆਹ ਸਾਧਨਾ ਦੇ ਨਾਲ ਅਸੀਂ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਗੇ, ਗੁਰੂ ਸਾਹਿਬ ਨੇ ਅੱਜ ਇੱਥੇ ਇਸ ਸ਼ਬਦ ਦੇ ਵਿੱਚ ਜਿਹੜੇ ਲੋਕ ਸਾਧਨਾ ਦੇ ਨਾਲ ਕਹਿੰਦੇ ਅਸੀਂ ਆਹ ਸਾਧਨ ਕੀਤਾ ਸੀ, ਆਹ ਕੀਤਾ ਸੀ, ਆਹ ਕੀਤਾ, ਕਿ ਇਹਦੇ ਨਾਲ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਂਗੇ, ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਹੋ ਨਹੀਂ ਸਕਦਾ ਕਿ ਤੁਸੀਂ ਇਸ ਤਰ੍ਹਾਂ ਕਿਸੇ ਯੋਗ ਸਾਧਨਾ ਦੇ ਨਾਲ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਓ। ਤੇ ਗੁਰੂ ਸਾਹਿਬ ਗੁਰੂ ਨਾਨਕ ਦੇਵ ਮਹਾਰਾਜ ਕਹਿਣਾ ਕੀ ਚਾਹੁੰਦੇ ਆ, ਚੰਗੀ ਤਰ੍ਹਾਂ ਸਮਝਣ ਦੀ ਕੋਸ਼ਿਸ਼ ਕਰਨੀ ਹੈ ਸ਼ਬਦ ਨੂੰ। ਜੋਗ ਨ ਖਿੰਥਾ, ਜੋਗ ਨ ਡੰਡੈ, ਜੋਗ ਨ ਭਸਮ ਚੜਾਈਐ। ਹੁਣ ਪਹਿਲੀ ਇਹ ਪੰਕਤੀ ਦੇ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਜੋਗੀ ਜਿਹੜੇ ਨੇ ਉਹ ਗੋਦੜੀ ਪਾ ਕੇ ਰੱਖਦੇ ਆ ਜੋਗ ਸਾਧਨਾ ਵਾਲੇ, ਕਿ ਇਹਦੇ ਨਾਲ ਸਾਨੂੰ ਪਰਮਾਤਮਾ ਦੇ ਦਰਸ਼ਨ ਹੋ ਜਾਣਗੇ। ਜੋਗ ਨ ਡੰਡੈ, ਕਹਿੰਦੇ ਡੰਡਾ ਹੱਥ 'ਚ ਰੱਖਦੇ ਆ ਕਿ ਇਹਦੇ ਨਾਲ ਅਸੀਂ ਜਦੋਂ ਚੱਲਦੇ ਆ ਪਰਮਾਤਮਾ ਦੇ, ਇਹਦੇ ਨਾਲ ਹੀ ਸਾਨੂੰ ਦਰਸ਼ਨ ਹੋ ਜਾਣਗੇ। ਜੋਗ ਨ ਭਸਮ ਚੜਾਈਐ। ਹੁਣ ਅੱਧਿਆਂ ਨੇ ਆਪਣੇ ਸਰੀਰ ਦੇ ਉੱਤੇ ਸਵਾਹ ਮਲ ਲਈ ਕਿ ਇਹਦੇ ਨਾਲ ਪਰਮਾਤਮਾ ਦੇ ਦਰਸ਼ਨ ਹੋ ਜਾਣਗੇ, ਹੋ ਸਕਦਾ ਹੈ ਸਰੀਰ ਤੇ ਸਵਾਹ ਮਲਣ ਦੇ ਨਾਲ ਸਾਨੂੰ ਰੱਬ ਮਿਲ ਜੇ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਜੋਗ ਨ ਖਿੰਥਾ, ਨਾ ਸ਼ਬਦ ਲਾਤਾ ਕਿ ਇਹਦੇ ਨਾਲ ਨਹੀਂ ਮਿਲਦਾ। ਜੋਗ ਨ ਡੰਡੈ, ਇਹਦੇ ਨਾਲ ਵੀ ਨਹੀਂ ਮਿਲਣਾ। ਜੋਗ ਨ ਭਸਮ ਚੜਾਈਐ, ਕਹਿੰਦੇ ਇਹਦੇ ਨਾਲ ਵੀ ਨਹੀਂ ਮਿਲਣਾ। ਇੱਕ ਵਿਦਵਾਨ ਨੂੰ ਮੈਂ ਪੜ੍ਹ ਰਿਹਾ ਸੀ ਕਾਫੀ ਦਿਨ ਪਹਿਲਾਂ, ਉਹਨੂੰ ਮੈਂ ਦੇਖ ਰਿਹਾ ਸੀ ਕਿ ਕੀ ਕਹਿ ਰਿਹਾ। ਉਹ ਸ਼ਬਦ ਪੜ੍ਹ ਰਿਹਾ ਸੀ ਕਿ ਜਿਹੜੇ ਲੋਕ ਪਿੰਡੇ ਤੇ ਸਵਾਹ ਮਲਦੇ ਐ, ਕਹਿੰਦੇ ਉਹਦਾ ਅਸਲੀ ਅਰਥ ਕੀ ਹੈ? ਕਹਿੰਦੇ ਉਹਦਾ ਅਸਲੀ ਅਰਥ ਇਹੀ ਹੈ ਵੀ ਆਹ ਸਰੀਰ ਦਾ ਵੀ ਮਾਣ ਨਹੀਂ ਕਰਨਾ ਚਾਹੀਦਾ, ਇਹ ਸਰੀਰ ਨੇ ਇੱਕ ਦਿਨ ਸਵਾਹ ਬਣ ਜਾਣਾ, ਇਹ ਸਰੀਰ ਨੇ ਇੱਕ ਦਿਨ ਖਤਮ ਹੋ ਜਾਣਾ, ਨਾ ਕਿ ਸਵਾਹ ਮਲਣ ਦੇ ਨਾਲ ਪਰਮਾਤਮਾ 'ਚ ਅਭੇਦ ਹੋ ਜਾਗੇ। ਜੋਗ ਨਾ ਮੁੰਦੇ ਮੂੰਡ ਮੁੰਢਾਇਐ, ਜੋਗ ਨ ਸਿੰਗੀ ਵਾਈਐ। ਕਹਿੰਦੇ ਜੇ ਬੰਦਾ ਕਵੇ ਕਿ ਮੈਂ ਕੰਨਾਂ 'ਚ ਮੁੰਦਰਾਂ ਪਾ ਲੀਆਂ ਜੋਗੀਆਂ ਵਾਲੀਆਂ ਤਾਂ ਮੈਨੂੰ ਰੱਬ ਮਿਲ ਜਾਊ, ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਨਹੀਂ ਮਿਲਦਾ। ਮੂੰਡ ਮੁੰਢਾਇਆ, ਕਈ ਮੁੰਡਨ ਕਰਾਉਂਦੇ ਆ ਜੀ, ਸਿਰ ਮੁੰਨਵਾ ਲੈਂਦੇ ਆ ਕਿ ਇਹਦੇ ਨਾਲ ਮੈਨੂੰ ਰੱਬ ਮਿਲ ਜੂ, ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਇਹਦੇ ਨਾਲ ਵੀ ਨਹੀਂ ਮਿਲਣਾ। ਜੋਗ ਨਾ ਸਿੰਗੀ ਵਾਈਐ, ਕਹਿੰਦੇ ਸਿੰਗਾਂ ਦੀ ਬਣਾਈ ਹੁੰਦੀ ਹੈ ਜਿਹੜੀ ਸਿੰਗੀ ਵਾਜਾ ਵੱਜਦਾ ਕਿ ਇਹਦੇ ਨਾਲ ਮੈਨੂੰ ਮਿਲ ਜੂ, ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਜੋਗ ਨ ਸਿੰਗੀ ਵਾਈਐ, ਕਹਿੰਦੇ ਇਹਦੇ ਨਾਲ ਵੀ ਨਹੀਂ ਮਿਲਣਾ। ਕਹਿੰਦੇ ਫਿਰ ਮਿਲੂਗਾ ਕਿਵੇਂ ਜੀ, ਸੱਚੇ ਪਾਤਸ਼ਾਹ ਦੱਸ ਤੇ ਦਿਓ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਇਵ ਪਾਈਐ। ਕਹਿੰਦੇ ਅੰਜਨ ਹੁੰਦਾ ਸੁਰਮਾ, ਕਾਲਖ, ਅੰਜਨ ਜਿਹੜੀ ਕਾਲਖ ਤੋਂ ਰਹਿਤ ਹੈ, ਅੰਜਨ ਸੁਰਮਾ, ਨਿਰੰਜਨ ਨਿਰੰਜਨ ਜਿਹੜਾ ਕਾਲਖ ਤੋਂ ਰਹਿਤ ਹੁੰਦਾ। ਤੇ ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਆਹ ਜਿਹੜੀ ਸੰਸਾਰ ਦੇਖ ਰਿਹਾ ਨਾ ਜੀ, ਇਹ ਕਹਿੰਦੇ ਇੱਕ ਕਾਲਖ ਦੀ ਨਿਆਈ ਹੈ, ਇਹਦੇ ਵਿੱਚ ਰਹਿੰਦਿਆਂ ਰਹਿੰਦਿਆਂ ਤੁਸੀਂ ਉਸ ਪਰਮਾਤਮਾ ਦੇ ਨਾਲ, ਨਿਰੰਜਨ ਦੇ ਨਾਲ, ਨਿਰੰਜਨ ਜਿਹੜਾ ਕਾਲਖ ਤੋਂ ਰਹਿਤ ਹੈ, ਕਹਿੰਦੇ ਉਹਦੇ ਵਿੱਚ ਅਭੇਦ ਹੋਣਾ। ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਇਵ ਪਾਈਐ। ਕਹਿੰਦੇ ਇਸ ਤਰ੍ਹਾਂ ਪਰਮਾਤਮਾ ਦੇ ਨਾਲ ਅਭੇਦ ਹੋਇਆ ਜਾ ਸਕਦਾ ਹੈ, ਇਸ ਤਰ੍ਹਾਂ ਪਰਮਾਤਮਾ ਦੇ ਵਿੱਚ ਮਿਲਿਆ ਜਾ ਸਕਦਾ ਹੈ ਕਿ ਆਹ ਦੁਨੀਆ ਦੇ ਵਿੱਚ ਰਹਿੰਦਿਆਂ ਰਹਿੰਦਿਆਂ ਆਹ ਕੰਮਾਂ ਨੂੰ ਛੱਡ ਕੇ ਕਿ ਮੈਨੂੰ ਭਸਮ ਲਾ ਕੇ ਸਵਾਹ ਲਾ ਕੇ ਮਿਲ ਜੂ, ਜਾਂ ਮੈਨੂੰ ਮੁੰਦਰਾਂ ਪਾ ਕੇ ਮਿਲ ਜੂ, ਜਾਂ ਸਿਰ ਮੁੰਡਵਾ ਕੇ ਮਿਲ ਜੂ, ਕਹਿੰਦੇ ਇਸ ਤਰ੍ਹਾਂ ਨਹੀਂ। ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਇਵ ਪਾਈਐ। ਕਹਿੰਦੇ ਆਹ ਜੁਗਤੀ ਬਣਾ ਲੈ ਕਿ ਮੈਂ ਪਰਿਵਾਰ 'ਚ ਰਹਿਣਾ, ਆਪਣੇ ਘਰ 'ਚ ਰਹਿਣਾ, ਆਪਣੇ ਧੀਆਂ ਪੁੱਤਰਾਂ ਕੋਲੇ ਰਹਿਣਾ, ਕਹਿੰਦੇ ਇਹਦੇ 'ਚ ਰਹਿੰਦਿਆਂ ਰਹਿੰਦਿਆਂ ਪਰਮਾਤਮਾ ਨੂੰ ਆਪਣੇ ਘਰੋਂ ਹੀ ਪਾ ਲੈ ਬਸ। ਗੱਲੀ ਜੋਗ ਨਾ ਹੋਏ। ਹੁਣ ਕਈ ਲੋਕ ਗੱਲਾਂ ਬਹੁਤ ਕਰਦੇ ਆ ਕਿ ਮੈਂ ਗੱਲਾਂ ਦੇ ਨਾਲ ਰੱਬ ਨੂੰ ਪਾ ਲਾਂਗਾ। ਗੁਰੂ ਨਾਨਕ ਸਾਹਿਬ ਕਹਿੰਦੇ ਗੱਲੀ ਜੋਗ ਨਾ ਹੋਏ, ਕਹਿੰਦੇ ਗੱਲਾਂ ਦੇ ਨਾਲ ਵੀ ਉਸ ਪਰਮਾਤਮਾ ਨੂੰ ਮਿਲਿਆ ਨਹੀਂ ਜਾਂਦਾ। ਗੱਲੀ ਭਿਸ਼ਤ ਨਾ ਜਾਈਐ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਬਚਨ ਨੇ ਕਿ ਗੱਲਾਂ ਦੇ ਨਾਲ ਸਵਰਗ ਨਹੀਂ ਮਿਲਦਾ। ਆਪਾਂ ਕਈ ਵਾਰੀ ਭਾਈ ਗੁਰਦਾਸ ਸਾਹਿਬ ਜੀ ਨੂੰ ਪੜ੍ਹਿਆ, ਭਾਈ ਗੁਰਦਾਸ ਸਾਹਿਬ ਕਹਿੰਦੇ ਜੇ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਜਾਣਾ ਹੈ ਨਾ, ਗੱਲਾਂ ਦੇ ਨਾਲ ਤਾਂ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਨਹੀਂ ਜਾਇਆ ਜਾਂਦਾ।
ਕਹਿੰਦੇ ਉਹਦੇ ਵਾਸਤੇ ਵੀ ਤੈਨੂੰ ਮਿਹਨਤ ਕਰਨੀ ਪੈਣੀ ਹੈ, ਤੁਰਨਾ ਪੈਣਾ, ਕੋਈ ਸਾਧਨ ਲੈਣਾ ਪੈਣਾ। ਕਹਿੰਦੇ ਫੇਰ ਦੂਸਰੇ ਸ਼ਹਿਰ ਤੱਕ ਪਹੁੰਚ ਸਕਦਾ, ਨਹੀਂ ਕਹਿੰਦੇ ਜਾ ਨਹੀਂ ਸਕਦਾ। ਕਹਿੰਦੇ ਫਿਰ ਕਿਵੇਂ ਪਾਇਆ ਜਾਣਾ ਜੀ? ਗੁਰੂ ਨਾਨਕ ਸਾਹਿਬ ਕਹਿੰਦੇ ਏਕ ਦ੍ਰਿਸ਼ਟ ਕਰ ਸਮਸਰ ਜਾਣੈ, ਜੋਗੀ ਕਹੀਐ ਸੋਈ। ਅਸਲ 'ਚ ਜੋਗੀ ਕੌਣ ਹੈ? ਕਹਿੰਦੇ ਜਿਹੜਾ ਕਹਿੰਦੇ ਸਾਰਿਆਂ ਨੂੰ ਇੱਕੋ ਨਜ਼ਰ ਨਾਲ ਦੇਖਦਾ, ਉਹਨੂੰ ਕੋਈ ਛੋਟਾ ਨਹੀਂ, ਕੋਈ ਵੱਡਾ ਨਹੀਂ, ਕੋਈ ਅਮੀਰ ਨਹੀਂ, ਕੋਈ ਗਰੀਬ ਨਹੀਂ, ਕੋਈ ਉੱਚੀ ਜਾਤੀ ਦਾ ਨਹੀਂ, ਕੋਈ ਨੀਵੀਂ ਜਾਤੀ ਦਾ ਨਹੀਂ। ਏਕ ਦ੍ਰਿਸ਼ਟ ਕਹਿੰਦੇ ਜਿਹੜਾ ਇੱਕ ਨਜ਼ਰ ਨਾਲ ਵੇਖਦਾ ਨਾ ਸਾਰਿਆਂ ਨੂੰ, ਏਕ ਦ੍ਰਿਸ਼ਟ ਕਰ ਸਮਸਰ ਜਾਣੈ, ਸਾਰਿਆਂ ਨੂੰ ਬਰਾਬਰ ਜਾਣਦਾ। ਕਹਿੰਦੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਸਾਡੇ ਵਾਸਤੇ ਅਸਲ 'ਚ ਉਹ ਜੋਗੀ ਹੈ, ਜੋਗੀ ਕਹੀਐ ਸੋਈ। ਕਹਿੰਦੇ ਅਸਲ 'ਚ ਉਹ ਜੋਗੀ ਹੈ ਜਿਹੜਾ ਸਾਰਿਆਂ ਨੂੰ ਇੱਕੋ ਨਜ਼ਰ ਨਾਲ ਵੇਖਦਾ। ਸਾਡੀ ਨਜ਼ਰ ਇੱਕ ਜਿਹੀ ਨਹੀਂ ਹੈ, ਅਸੀਂ ਕਈਆਂ ਨੂੰ ਕਿਸ ਨਜ਼ਰ ਨਾਲ ਵੇਖਦੇ ਹਾਂ, ਕਈਆਂ ਨੂੰ ਕਿਸੇ ਨਜ਼ਰ ਨਾਲ ਵੇਖਦੇ ਹਾਂ। ਜਿਵੇਂ ਆਪਾਂ ਕਈ ਵਾਰੀ ਪਹਿਲਾਂ ਗੱਲ ਕੀਤੀ ਹੈ ਨਾ ਕਿ ਆਪਣੀ ਭੈਣ ਨੂੰ ਜਦੋਂ ਵੇਖਦੇ ਹਾਂ ਉਦੋਂ ਨਜ਼ਰ ਕੁਝ ਹੋਰ ਹੈ, ਜਦੋਂ ਦੂਜਿਆਂ ਦੀ ਭੈਣ ਨੂੰ ਵੇਖਦੇ ਹਾਂ ਉਦੋਂ ਨਜ਼ਰ ਬਦਲ ਜਾਂਦੀ ਹੈ ਇਨਸਾਨ ਦੀ, ਉਦੋਂ ਨਜ਼ਰਾਂ ਕੁਝ ਹੋਰ ਨੇ। ਕਹਿੰਦੇ ਇਸ ਤਰ੍ਹਾਂ ਨਹੀਂ ਮਿਲਣਾ, ਨਜ਼ਰ ਇੱਕੋ ਜਿਹੀ ਬਣਾ ਲੈ, ਜਿਵੇਂ ਆਪਣੀ ਭੈਣ ਵੱਲ ਤੱਕਦਾ ਉਵੇਂ ਸਾਰਿਆਂ ਨੂੰ ਉਸੇ ਤਰ੍ਹਾਂ ਹੀ ਨਜ਼ਰ ਨਾਲ ਵੇਖ। ਅਸਲ 'ਚ ਕਹਿੰਦੇ ਜੋਗੀ ਫੇਰ ਹੈ ਤੂੰ। ਰਹਾਉ, ਰਹਾਉ ਦਾ ਭਾਵ ਰੁਕਣਾ, ਰੁਕਣ ਤੋਂ ਭਾਵ ਕਿ ਸ਼ਬਦ ਨੂੰ ਸਮਝਣਾ। ਜੋਗ ਨ ਬਾਹਰ ਮੜੀ ਮਸਾਣੀ, ਜੋਗ ਨ ਤਾੜੀ ਲਾਈਐ। ਹੁਣ ਕਹਿੰਦੇ ਬੰਦਾ ਕਹਿੰਦਾ ਮੈਂ ਸ਼ਮਸ਼ਾਨ ਭੂਮੀ 'ਚ ਬੈਠ ਕੇ ਚਲੀਸੇ ਕੱਟ ਰਿਹਾ, ਕੋਈ ਕਹਿੰਦਾ ਮੈਂ ਜਿਹੜੇ ਮੁਸਲਮਾਨਾਂ ਦੇ ਹੁੰਦੇ ਆ ਉੱਥੇ ਜਾ ਕੇ ਮੈਂ ਚਲੀਸੇ ਕੱਟ ਰਿਹਾ। ਗੁਰੂ ਸਾਹਿਬ ਕਹਿੰਦੇ ਜੋਗ ਨ ਬਾਹਰ ਮੜੀ ਮਸਾਣੀ, ਨਾ ਕਹਿੰਦੇ ਮੜੀਆਂ 'ਚ ਨਾ ਕਬਰਾਂ 'ਚ। ਮੜੀ ਮਸਾਣੀ, ਮਸਾਣਾ ਕਬਰਾਂ ਨੂੰ ਕਿਹਾ ਜਾਂਦਾ ਜੀ। ਜੋਗ ਨ ਬਾਹਰ ਮੜੀ ਮਸਾਣੀ, ਜੋਗ ਨ ਤਾੜੀ ਲਾਈਐ। ਕਹਿੰਦੇ ਇਸ ਤਰ੍ਹਾਂ ਤੂੰ ਉਸ ਪਰਮਾਤਮਾ ਦੇ ਵਿੱਚ ਅਭੇਦ ਨਹੀਂ ਹੋ ਸਕਦਾ, ਤਾੜੀ ਭਾਵ ਕਿ ਇੱਕ ਰਸ ਤੇਰੇ ਅੰਦਰ ਆ ਨਹੀਂ ਸਕਦਾ। ਜੋਗ ਨ ਦੇਸ ਦਿਸੰਤਰ ਭਵਿਐ, ਜੋਗ ਨ ਤੀਰਥ ਨਹਾਈਐ। ਹੁਣ ਜਿਹੜੇ ਤੀਰਥਾਂ ਤੇ ਜਾਣ ਵਾਲੇ ਆ ਨਾ, ਉਹਨਾਂ ਬਾਬਤ ਵੀ ਕਹਿਤਾ ਗੁਰੂ ਨਾਨਕ ਸਾਹਿਬ ਜੀਆਂ ਨੇ ਕਿ ਜੋਗ ਨ ਦੇਸ ਦਸੰਤਰ ਭਵਿਐ। ਕਹਿੰਦੇ ਜੇ ਤੂੰ ਇੱਕ ਦੇਸ਼ ਨੂੰ ਛੱਡ ਕੇ ਦੂਸਰੇ ਦੇਸ਼ ਚਲਿਆ ਗਿਆ, ਕਹਿੰਦੇ ਇਹਦੇ ਨਾਲ ਕੀ ਹੋ ਜਾਣਾ? ਹੋਣਾ ਤੇ ਇਹ ਸੀ ਕਿ ਦੇਸ਼ ਛੱਡਿਆ, ਉੱਥੇ ਦੂਸਰੇ ਦੇਸ਼ 'ਚ ਗਏ ਆ। ਕਹਿੰਦੇ ਦੇਸ਼ ਛੋੜ ਪਰਦੇਸੈ ਧਾਇਓ, ਪੰਜ ਚੰਡਾਲ ਨਾਲੇ ਲੈ ਆਇਓ। ਕਹਿੰਦੇ ਛੱਡਣੇ ਤੇ ਪੰਜ ਵਿਕਾਰ ਸੀ, ਉਹਨਾਂ ਨੂੰ ਫੇਰ ਨਾਲ ਹੀ ਲੈ ਚੱਲਿਆ। ਜੇ ਜਹਾਜ਼ 'ਚ ਚੜਿਆ ਕਹਿੰਦੇ ਪੰਜਾਂ ਨੂੰ ਫੇਰ ਨਾਲ ਲੈ ਗਿਆ। ਕਹਿੰਦੇ ਫੇਰ ਕੀ ਫਾਇਦਾ ਹੋਇਆ? ਇਸ ਤਰ੍ਹਾਂ ਕਹਿੰਦੇ ਤੂੰ ਜੋਗੀ ਨਹੀਂ ਬਣ ਸਕਦਾ।
ਜੇ ਦੇਸ਼ ਵੀ ਛੱਡਿਆ ਤੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਉਹਨਾਂ ਨੂੰ ਨਾਲੇ ਲਈ ਫਿਰਦਾ। ਜੋਗ ਨਾ ਤੀਰਥ ਨਹਾਈਐ। ਕਹਿੰਦੇ ਜਿਹੜਾ ਬੰਦਾ ਕਹਿੰਦਾ ਮੈਂ ਤੇ ਬੜੇ ਤੀਰਥਾਂ ਤੇ ਨਹਾਇਆ ਆ, ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਇਸ ਤਰ੍ਹਾਂ ਤੂੰ ਜੋਗੀ ਨਹੀਂ ਬਣ ਸਕਦਾ। ਤੀਰਥਾਂ ਤੇ ਨਹਾ ਕੇ ਤੇਰਾ ਅੰਦਰ ਥੋੜਾ ਚਿੱਟਾ ਹੋ ਜਾਣਾ। ਤੀਰਥਾਂ ਤੇ ਜਾ ਕੇ ਕਈ ਬੰਦੇ ਹੰਕਾਰੀ ਹੋ ਜਾਂਦੇ ਆ। ਤਾਂ ਕਰਕੇ ਗੁਰੂ ਸਾਹਿਬ ਨੇ ਤੀਰਥਾਂ ਦੀ ਗੱਲ ਵੀ ਨਾਲ ਹੀ ਕੀਤੀ ਹੈ ਕਿ ਜਿੰਨਾ ਚਿਰ ਬੰਦੇ ਦੇ ਅੰਦਰ ਹੰਕਾਰ ਹੈ, ਓਨਾ ਚਿਰ ਜਿਹੜੇ ਮਰਜ਼ੀ ਤੀਰਥਾਂ ਤੇ ਜਾ ਆਵੇ, ਕੁਛ ਨਹੀਂ ਬਣਨਾ। ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਇਵ ਪਾਈਐ। ਕਹਿੰਦੇ ਆ ਸੰਸਾਰ 'ਚ ਰਹਿੰਦਿਆਂ ਰਹਿੰਦਿਆਂ, ਆਪਣੇ ਬੱਚਿਆਂ 'ਚ ਰਹਿੰਦਿਆਂ ਰਹਿੰਦਿਆਂ, ਆਪਣੇ ਪਰਿਵਾਰ 'ਚ ਰਹਿੰਦਿਆਂ ਰਹਿੰਦਿਆਂ ਉਸ ਕਾਲਕ ਤੋਂ ਰਹਿਤ ਪ੍ਰਮਾਤਮਾ ਦੇ ਵਿੱਚ ਅਭੇਦ ਹੋਣਾ, ਉਹ ਅਸਲ ਦੇ ਵਿੱਚ ਜੋਗੀ ਹੈ। ਸਤਿਗੁਰ ਭੇਟੈ ਤਾਂ ਸਹਸਾ ਟੁੱਟੈ, ਧਾਵਤ ਵਰਜ ਰਹਾਈਐ। ਜਦੋਂ ਕਹਿੰਦੇ ਸਤਿਗੁਰੂ ਦਾ ਮਿਲਾਪ ਹੋ ਗਿਆ ਤਾਂ ਕਹਿੰਦੇ ਜਿਹੜਾ ਸਾਡੇ ਅੰਦਰ ਸਹਿਮ ਬਣਿਆ ਹੋਇਆ ਸੀ, ਸਹਸਾ ਟੁੱਟੈ, ਕਹਿੰਦੇ ਉਹ ਸਹਿਮ ਦੂਰ ਹੋ ਜਾਣਾ, ਧਾਵਤ ਵਰਜ ਰਹਾਈਐ। ਜਿਹੜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਸਾਨੂੰ ਬੜੀ ਦੂਰ ਲੈ ਜਾਂਦੇ ਸੀ ਖਿੱਚ ਕੇ, ਹੁਣ ਉਹ ਸਾਡੇ ਵੱਸ ਚ ਆ ਗਏ, ਸਾਡੇ ਕਾਬੂ ਚ ਆ ਗਏ, ਹੁਣ ਉਹ ਸਾਨੂੰ ਕਿਤੇ ਨਹੀਂ ਲਿਜਾ ਸਕਦੇ। ਹੁਣ ਸਾਨੂੰ ਜੇ ਪੈਰ ਸਾਡੇ ਚੱਲਦੇ ਆ ਤਾਂ ਗੁਰਦੁਆਰੇ ਜਾਂਦੇ ਆ, ਗੁਰੂ ਕੋਲ ਜਾਂਦੇ ਆ, ਹੁਣ ਮਾੜਿਆਂ ਕੰਮਾਂ ਵੱਲ ਹੁਣ ਪੈਰ ਨਹੀਂ ਤੁਰਦੇ। ਸਤਿਗੁਰ ਭੇਟੈ, ਜਦੋਂ ਸਤਿਗੁਰੂ ਮਿਲ ਜਾਂਦੇ ਆ, ਸਹਸਾ ਟੁੱਟੈ, ਸਾਡੇ ਅੰਦਰ ਦਾ ਸਹਿਮ ਦੂਰ ਹੋ ਜਾਂਦਾ, ਧਾਵਤ ਵਰਜ ਰਹਾਈਐ। ਜਿਹੜਾ ਥਾਂ ਥਾਂ ਤੇ ਫਿਰਦੇ ਸੀ, ਹੁਣ ਇੱਕ ਥਾਂ ਤੇ ਟਿਕਾ ਆ ਗਿਆ। ਨਿਜਰ ਝਰੈ ਸਹਿਜ ਧੁਨ ਲਾਗੈ, ਘਰ ਹੀ ਪਰਚਾ ਪਾਈਐ। ਕਹਿੰਦੇ ਜਿਵੇਂ ਝਰਨਾ ਵਗਦਾ ਨਾ, ਨਿਜਰ ਝਰੈ, ਜਿਵੇਂ ਝਰਨਾ ਲਗਾਤਾਰ ਚੱਲਦਾ ਰਹਿੰਦਾ, ਕਹਿੰਦੇ ਇਸੇ ਤਰ੍ਹਾਂ ਤੁਸੀਂ ਪਰਮਾਤਮਾ ਦੇ ਨਾਲ ਅਭੇਦ ਹੋ ਜਾਓ, ਇੱਕ ਮਿੱਕ ਹੋ ਜਾਓ। ਕਹਿੰਦੇ ਕਹਿੰਦੇ ਤੁਹਾਡੇ ਅੰਦਰ ਅੰਮ੍ਰਿਤ ਵਰਸੈ, ਝਿਮ ਝਿਮ ਵਰਸੈ ਅੰਮ੍ਰਿਤ ਧਾਰਾ। ਕਹਿੰਦੇ ਤੁਹਾਡੇ ਅੰਦਰ ਜਿਵੇਂ ਬਾਹਰ ਝਰਨਾ ਅਸੀਂ ਪਹਾੜਾਂ 'ਚ ਵੇਖਦੇ ਆ, ਕਹਿੰਦੇ ਇਸੇ ਤਰ੍ਹਾਂ ਤੁਹਾਡੇ ਅੰਦਰ ਇੱਕ ਝਰਨਾ ਵਗ ਜਾਣਾ। ਕਾਹਦਾ? ਝਿਮ ਝਿਮ ਵਰਸੈ ਅੰਮ੍ਰਿਤ ਧਾਰਾ, ਅੰਮ੍ਰਿਤ ਦਾ ਝਰਨਾ ਵਗਣਾ ਅੰਦਰ। ਕਹਿੰਦੇ ਨਿਜਰ ਝਰੈ ਸਹਿਜ ਧੁਨ ਲਾਗੈ, ਸਹਿਜ ਅਵਸਥਾ ਦੇ ਵਿੱਚ ਆ ਜਾਂਦਾ ਬੰਦਾ, ਘਰ ਹੀ ਪਰਚਾ ਪਾਈਐ। ਕਹਿੰਦੇ ਘਰੇ ਹੀ ਬੈਠ ਕੇ ਪਰਮਾਤਮਾ ਦੇ ਵਿੱਚ ਅਭੇਦ ਹੋਇਆ ਜਾ ਸਕਦਾ, ਬਾਹਰ ਜਾਣ ਦੀ ਕਹਿੰਦੇ ਲੋੜ ਹੀ ਨਹੀਂ ਪੈਣੀ। ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਇਵ ਪਾਈਐ। ਕਹਿੰਦੇ ਆ ਦੁਨੀਆ ਦੇ ਵਿੱਚ ਰਹਿ ਕੇ, ਆਪਣੇ ਪਰਿਵਾਰ 'ਚ ਰਹਿ ਕੇ, ਆਪਣੇ ਬੱਚਿਆਂ 'ਚ ਰਹਿ ਕੇ ਉਸ ਪਰਮਾਤਮਾ ਦੇ ਵਿੱਚ ਅਭੇਦ ਹੋਣਾ, ਨਿਰੰਜਨ ਕਾਲਖ ਤੋਂ ਰਹਿਤ, ਕਹਿੰਦੇ ਅਸਲ ਦੇ ਵਿੱਚ ਉਹ ਜੋਗੀ ਹੈ। ਨਾਨਕ ਜੀਵਤਿਆਂ ਮਰ ਰਹੀਐ, ਐਸਾ ਜੋਗ ਕਮਾਈਐ। ਕਹਿੰਦੇ ਜਿਉਂਦਿਆਂ ਜਿਉਂਦਿਆਂ ਤਾਂ ਮਰਨਾ, ਹੁਣ ਮਰਨਾ ਕਿਹਨੂੰ ਕਿਹਾ? ਕਹਿੰਦੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹਨਾਂ ਵੱਲੋਂ ਮਰ ਜਾ, ਮਾੜਿਆਂ ਕੰਮਾਂ ਵੱਲੋਂ ਮਰ ਜਾ। ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਨਾਨਕ ਜੀਵਤਿਆਂ ਮਰ ਰਹੀਐ, ਬੰਦਾ ਜਿਉਂਦਾ ਪਰ ਕਹਿੰਦੇ ਆਹ ਚੀਜ਼ਾਂ ਵੱਲੋਂ ਮਰ ਗਿਆ, ਮਾੜਿਆਂ ਕੰਮਾਂ ਵੱਲੋਂ ਮਰ ਗਿਆ, ਮਾੜਿਆਂ ਕੰਮਾਂ ਵੱਲ ਪੈਰ ਨਹੀਂ ਜਾਂਦੇ ਤੇ ਮਾੜੇ ਕੰਮਾਂ ਵੱਲ ਝਾਕਦਾ ਵੀ ਨਹੀਂ। ਕਹਿੰਦੇ ਜਿਉਂਦਾ ਹੀ ਬੰਦਾ ਐ ਸਮਝ ਲਓ ਕਿ ਹੁਣ ਇਹ ਮਰ ਗਿਆ, ਉਹ ਜਿਉਂਦਾ। ਨਾਨਕ ਜੀਵਤਿਆਂ ਮਰ ਰਹੀਐ, ਐਸਾ ਜੋਗ ਕਮਾਈਐ। ਕਹਿੰਦੇ ਇਸ ਤਰ੍ਹਾਂ ਦਾ ਜੋਗ ਕਮਾ ਕਿ ਤੇਰੇ ਅੰਦਰੋਂ ਵਿਕਾਰ ਨਿਕਲ ਜਾਣ, ਫਿਰ ਅਸਲ ਦੇ ਵਿੱਚ ਜੋਗੀ ਹੈ। ਵਾਜੇ ਵਾਜੋ ਸਿੰਘੀ ਵਾਜੈ ਤਉ ਨਿਰਭਉ ਪਦ ਪਾਈਐ। ਕਹਿੰਦੇ ਵਾਜਾ ਵਜਾਉਣ ਦੀ ਫਿਰ ਲੋੜ ਨਹੀਂ, ਅੰਦਰ ਹੀ ਉਹ ਵਾਜਾ ਵੱਜਣਾ, ਅੰਦਰ ਉਹ ਸਿੰਘੀ ਵੱਜਣੀ ਹੈ, ਫਿਰ ਉਹ ਨਿਰਭਉ ਪਦ, ਕਹਿੰਦੇ ਉਹ ਪਰਮਾਤਮਾ ਦੇ ਨਾਲ ਅਭੇਦ ਹੋਣ ਵਾਲਾ ਪਦ ਮਿਲ ਜਾਣਾ, ਉਹ ਪਦਵੀ ਤੇ ਬੰਦਾ ਪਹੁੰਚ ਜਾਣਾ ਕਿ ਆਪਣੇ ਆਪ ਅੰਦਰ ਵਾਜੇ ਵੱਜਣ ਲੱਗ ਪੈਣਗੇ। ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਤਉ ਪਾਈਐ। ਕਹਿੰਦੇ ਆ ਦੁਨੀਆ ਦੇ ਵਿੱਚ ਰਹਿ ਕੇ, ਆਪਣੇ ਬੱਚਿਆਂ 'ਚ ਰਹਿ ਕੇ, ਘਰ 'ਚ ਰਹਿ ਕੇ ਕਹਿੰਦੇ ਜੋਗ ਕਮਾਉਣਾ ਤੇ ਉਹ ਨਿਰੰਜਨ ਕਾਲਖ ਤੋਂ ਰਹਿਤ ਪ੍ਰਮਾਤਮਾ ਦੇ ਵਿੱਚ ਅਸੀਂ ਅਭੇਦ ਹੋਣਾ। ਬਾਜੇ ਵਾਜੋ ਸਿੰਘੀ ਵਾਜੈ ਤਉ ਨਿਰਭਉ ਪਦ ਪਾਈਐ, ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਤਉ ਪਾਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।